ਅੰਗਰੇਜ਼ ਆਪਣੀ
ਅੱਗੇ ਜਾ ਕੇ ਗਗਨ।
ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ।
ਸੱਤੇ ਆ ਜਾਓ ਮੜਾ ਨਾ। ਪਹਿਲਾਂ ਅੰਦਰ ਜਾਈਏ ਬਈ।
ਹਾਂਜੀ ਹਾਂਜੀ।
ਇੱਥੇ ਪਹੁੰਚੇ ਨੇ, ਕਿਉਂ ਕਰਕੇ ਲਗਾਤਾਰ ਜੋ ਮੌਤ ਦਾ ਅੰਕੜਾ ਉਹ ਲਗਾਤਾਰ ਵਧਦਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਬਿਮਾਰ ਪਏ ਨੇ, ਜੋ ਪੀੜਤ ਨੇ, ਉਹਨਾਂ ਦਾ ਹਾਲ ਚਾਲ ਲੈਣ ਦੇ ਲਈ, ਪੁੱਛਣ ਦੇ ਲਈ ਇੱਥੇ ਪਹੁੰਚੇ।
ਭਾਜੀ, ਮਾੜਾ ਸਾਈਡ ਤੇ ਹੋ, ਸਾਈਡ ਤੇ ਹੋ।
ਮਗਰ ਹੋ।
ਕੀ ਹਾਲ ਹੈ? ਤਕੜਾ ਹੈ? ਕੋਈ ਤਕਲੀਫ ਤਾਂ ਨਹੀਂ?
ਗੋਲਡੀ, ਵਰਕਰਾਂ ਨੂੰ ਥੋੜਾ ਬਾਹਰ ਭੇਜ ਦਿਓ, ਵਰਕਰਾਂ ਨੂੰ ਭੇਜ ਦਿਓ ਬਾਹਰ।
ਆਪਾਂ ਨਾ ਜਿਆਦੇ ਥੋੜੇ ਬੰਦੇ ਯਾਰ ਬਾਹਰ ਹੀ ਰੁਕ ਜਾਓ ਯਾਰ ਸਾਰੇ ਜਣੇ, ਬੇਨਤੀ ਹੈ ਸਾਰਿਆਂ ਨੂੰ।
ਹੁਣ ਗਾਹ ਤੋਂ ਧਿਆਨ ਨਾਲ ਪੀਣੀ ਹੈ। ਕਿਸੇ ਦੀ ਦਾਰੂ ਬਾਰੇ ਪਤਾ, ਜਿੱਥੇ ਕੋਈ ਠੇਕਾ ਠੁੱਕਾ ਹੁੰਦਾ ਚੰਗਾ, ਉੱਥੇ
ਸਾਡੇ ਦਾ
ਦਰਦ ਹੋਇਆ ਫਿਰ?
ਅੱਖਾਂ ਤੋਂ ਪੁੱਛੋ ਜੀ।
ਦਿਸਣੋਂ ਹਟ ਜਾਂਦਾ।
ਦਿਸਣੋਂ ਹਟ ਜਾਂਦਾ।
ਦਿਸਣੋਂ ਹਟ ਜਾਂਦਾ।
ਹੁਣ ਦੇਖ ਰਹੇ
ਹਾਂ ਜੀ, ਵੀ ਖਰਾਬ ਹੋ ਗਿਆ। ਹੁਣ ਦਿਸਦਾ ਹੀ ਵਧੀਆ।
ਅੱਛਾ, ਉਲਟੀਆਂ ਲੱਗ ਗਈਆਂ ਹੈ?
ਉਲਟੀਆਂ ਨੇ ਲੱਗੀਆਂ ਜੀ।
ਉਲਟੀਆਂ ਲੱਗੀਆਂ, ਦਿਸਣੋਂ ਬੰਦ ਹੋ ਗਿਆ ਬਸ।
ਹਾਂ ਜੀ।
ਦਵਾਈ ਦਵਾਈ ਮਿਲ ਰਹੀ ਹੈ ਸਹੀ ਤਰੀਕੇ ਨਾਲ?
ਦਵਾਈ ਸੇ ਦੇਖਭਾਲ ਵਧੀਆ ਕਰ ਰਹੇ ਨੇ ਜੀ।
ਬਸ ਇੱਕ ਗੱਲ ਬੇਨਤੀ ਹੈ ਕਿ ਸਾਡੇ ਪਿੰਡ 'ਚ ਨਾ ਇਹ ਦਾਰੂ ਦਾ ਕੰਮ ਕਰਦੇ ਜਿਹੜੇ ਸਾਡੇ ਆਲੇ ਆਲੇ ਦਾਲੇ, ਸਾਡੇ ਘਰ ਬਹੁਤ ਘਾਟਾ ਪੈ ਗਿਆ ਸਾਡੇ ਪਿੰਡ 'ਚ। ਹੁਣ ਸਾਡੇ ਕਿੰਨੇ ਬੱਚੇ ਰੋਂਦੇ।
ਇੱਕ ਦੀ ਡੈਥ ਹੋ ਗਈ ਜੀ ਹੁਣੀ।
ਦਾਰੂ ਫਿਰ ਇੰਨਾ ਵਿਕਦੀ ਹੈ
ਵਿਕਦੀ ਹੈ ਸਾਡੇ ਪੱਕੀ ਵਿਕਦੀ।
ਪੱਕੇ ਤੌਰ ਤੇ।
ਹਾਂ, ਸਾਡੇ ਹੁਣ ਉਰੇ ਸਰਪੰਚ ਵੀ ਨਹੀਂ ਆਇਆ ਸਾਡੇ ਇਹਨਾਂ ਨੂੰ ਦੇਖਣ।
ਸਰਪੰਚ ਦਾ ਵਿੱਚ ਹੱਥ ਹੈ ਜੀ।
ਸਾਡੇ ਪਿੰਡ ਸਰਪੰਚ ਆਉਣ ਦਾ ਹੱਕ ਬਣਦਾ ਸੀ। ਲਾਲ ਵਾਲੀ ਕਮੇਟੀ ਸਾਡੀ ਹੈ, ਉਹਨਾਂ ਦਾ ਹੱਕ ਬਣਦਾ ਸੀ ਸਾਡੇ ਤੇ।
ਬੇਬੇ ਜੀ, ਅਸੀਂ ਤੁਹਾਡੀ ਪੂਰੀ ਸੇਵਾ ਕਰ ਰਹੇ ਹਾਂ ਦਿਲੋਂ ਤੋਂ। ਕਮੇਟੀ ਕਨੀ ਤੁਹਾਡੀ ਲੰਗਰ ਦੀ ਸੇਵਾ, ਤੁਹਾਡੇ ਦੁੱਖ ਸੁੱਖ 'ਚ ਖੜੇ ਹਾਂ ਅਸੀਂ।
ਪਤਾ ਵੀਰੇ, ਹੁਣ ਸਾਨੂੰ ਪਤਾ ਦੇਖਣ ਆਏ ਨੇ ਉਹ ਕਮੇਟੀ ਵਾਲੇ।
ਹਾਂ। ਹਾਂ। ਹਾਂ।
ਸਰਪੰਚ ਇੱਕ ਵਾਰੀ ਵੀ ਨਹੀਂ ਆ ਕੇ।
ਦੇਖੋ, ਕਮੇਟੀ ਕਨੀ ਤੁਹਾਨੂੰ ਕੋਈ ਵੀ ਅ, ਭੋਗ ਤੱਕ ਤੁਹਾਡੀ ਸਾਰੀ ਮਦਦ ਕਰਾਂਗੇ।
ਦਾਰੂ ਸ਼ਰੇਆਮ ਵਿਕ ਰਹੀ ਹੈ।
ਹਾਂ, ਵਿਕਦੀ ਹੈ ਵੀਰੇ,
ਆਹ ਇਹ ਸਾਡੀ ਭੈਣ ਹੈ ਵਿਚਾਰੀ, ਜਿਨ੍ਹਾਂ ਦਾ ਪਤੀ ਹੈ ਵਿਚਾਰੇ ਨੂੰ ਵਿਕਣੋਂ ਬੰਦ ਹੋ ਗਿਆ ਤੇ ਹੁਣ ਚਾਰ ਪੰਜ ਦਿਨਾਂ ਬਾਅਦ ਉਰੇ ਹਾਲਾਤ ਸੁਧਰੇ। ਭੈਣ ਜੀ ਕਹਿੰਦੇ ਆ ਕਿ ਸਾਡਾ ਇੱਕ ਕੰਮ ਕਰ ਦਿਓ, ਜੋ ਹੋਣਾ ਸੀ ਉਹ ਤਾਂ ਹੋ ਗਿਆ, ਵੀ ਸਾਡੇ ਪਿੰਡ 'ਚ ਸ਼ਰੇਆਮ ਦਾਰੂ ਵਿਕਦੀ ਹੈ। ਕਿਉਂ ਭੈਣ ਜੀ?
ਹਾਂ, ਵਿਕਦੇ, ਨਸ਼ਾ ਪੂਰਾ ਵਿਕਦੇ ਸਾਡੇ ਪਿੰਡ 'ਚ।
ਸੋ ਜੇ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ, ਪੰਜਾਬ ਦੇ ਖਜ਼ਾਨਾ ਮੰਤਰੀ ਦੇ ਹਲਕੇ ਦੇ ਵਿੱਚ, ਪਿੰਡ ਦੇ ਵਿੱਚ ਦਾਰੂ ਵਿਕ ਰਹੀ ਹੈ, ਤਾਂ ਫੇਰ ਇਸ ਪੰਜਾਬ ਦਾ ਕੀ ਹਾਲ ਹੋਏਗਾ, ਇਹ ਪੰਜਾਬ ਦੀ ਜਨਤਾ ਅੰਦਾਜ਼ਾ ਲਾ ਸਕਦੀ ਹੈ ਜਾਂ ਲੋਕ ਅੰਦਾਜ਼ਾ ਲਾ ਸਕਦੇ ਹੈ। ਸੋ ਕੋਈ ਆਇਆ ਤੁਹਾਡੇ ਕੋਲ ਮੰਤਰੀ? ਇਹਨਾਂ ਲੋਕਾਂ ਨੇ ਪਚਵੰਜਾ ਹਜ਼ਾਰ ਵੋਟਾਂ ਪਾ ਕੇ ਜਿਤਾਇਆ,
ਸਭ ਤੋਂ ਵੱਧ ਵੋਟਾਂ ਪਾਈਆਂ ਜੀ।
ਪਚਵੰਜਾ ਹਜ਼ਾਰ ਦੇ ਨਾਲ। ਔਰ ਮੈਨੂੰ ਲੱਗਦਾ ਹਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ ਇਹਨਾਂ ਦਾ ਪਤਾ ਲੈਣ ਨਹੀਂ ਆਇਆ। ਹਾਲਾਂਕਿ ਸਭ ਤੋਂ ਪਹਿਲਾਂ ਪੰਜ ਛੇ ਮੰਤਰੀ ਹੈ ਇੱਥੋਂ ਦੇ, ਮੁੱਖ ਮੰਤਰੀ ਇੱਥੋਂ ਦਾ ਹੈ, ਸਭ ਤੋਂ ਪਹਿਲਾਂ ਇਹਨਾਂ ਦਾ ਪਤਾ ਲੈਣ ਆਉਣਾ ਚਾਹੀਦਾ ਵੀ ਗੱਲ ਕੀ ਹੋਈ। ਲੇਕਿਨ ਮੈਨੂੰ ਲੱਗਦਾ ਕਿਸੇ ਨੇ ਬਾਤ ਨਹੀਂ ਪੁੱਛੀ।
ਪਿੰਡ 'ਚ ਸਭ ਤੋਂ ਵੱਧ ਵੋਟਾਂ ਪਾਈਆਂ ਆ, ਠੀਕ ਹੈ ਜੀ। ਬਾਦਲੇ ਨੇ ਸਾਨੂੰ ਉਹਨਾਂ ਨੇ ਜ਼ਹਿਰ ਦਿੱਤੀ ਆ।
ਬਾਹਰ ਬਾਅਦ ਚ ਕਰਾਂਗੇ, ਬਾਹਰ ਬਾਹਰ।
ਕਹਿ ਰਹੇ ਨੇ ਕਿ ਮੌਤਾਂ ਹੋ ਰਹੀਆਂ ਨੇ, ਗਿਣਤੀ ਵੱਧਦੀ ਜਾ ਰਹੀ ਹੈ ਤੇ ਲੀਡਰ ਦਿਖਾਈ ਨਹੀਂ ਦੇ ਰਹੇ। ਤੇ ਕਹਿਣ ਦਾ ਮਤਲਬ ਵੀ ਤੁਸੀਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਜ਼ਹਿਰੀਲੀ ਸ਼ਰਾਬ ਨਾਲ? ਇੱਕ ਸੀਐਮ ਦਾ ਜ਼ਿਲ੍ਹਾ ਹੈ, ਡਿਸਟ੍ਰਿਕਟ ਹੈ, ਸਾਰੀ ਬਿਊਰੋਕ੍ਰੇਸੀ ਉਰੇ ਹੈ, ਸਾਰੇ ਮੰਤਰੀ ਉਰੇ ਨੇ।
ਦੇਖੋ, ਪੰਦਰਵੀਂ ਮੌਤ ਹੋ ਗਈ ਹੈ ਜਿਸ ਪ੍ਰਕਾਰ ਦੀ ਮੇਰੇ ਕੋਲ ਇਨਫੋਰਮੇਸ਼ਨ ਹੈ। ਚੌਦਾਂ ਪਹਿਲਾਂ ਲੋਕ ਮਰ ਚੁੱਕੇ ਹੈ ਔਰ ਪੰਦਰਵਾਂ ਅੱਜ ਜਿਹੜਾ ਵਿਅਕਤੀ ਜਿਹੜਾ ਇੱਥੋਂ ਸੋਲਾਂ ਹੋ ਗਏ, ਸੋਲਾਂ ਹੋ ਗਏ ਜਿਹੜੇ ਲੋਕ ਦੱਸਿਆ ਜਾ ਰਿਹਾ ਹੈ। ਜਿਹੜਾ ਇੱਕ ਵਿਅਕਤੀ ਸੀ ਉਹ ਵਿਚਾਰਾ ਇੱਥੋਂ ਉੱਠ ਕੇ ਬਾਹਰ ਕਹਿੰਦਾ, ਜਿਹੜੀ ਮੈਨੇ ਉਹਦੇ ਭਰਾ ਨੂੰ ਮਿਲਿਆ ਤਾਂ ਨਹੀਂ ਪਤਾ ਲੱਗਿਆ ਵੀ ਉਹ ਕਹਿੰਦਾ ਮੇਰੀ ਚੱਜ ਨਾਲ ਕੋਈ ਪੁੱਛਗਿੱਛ ਨਹੀਂ ਹੋ ਰਹੀ ਸੀ। ਇਹ ਤਾਂ ਮੈਨੂੰ ਨਹੀਂ ਪਤਾ ਹੋ ਰਹੀ ਸੀ ਕਿ ਨਹੀਂ ਹੋ ਰਹੀ ਸੀ, ਲੇਕਿਨ ਇੱਥੋਂ ਚਲਾ ਗਿਆ ਤੇ ਉਹ ਰਾਸਤੇ ਵਿੱਚ ਮਰ ਗਿਆ। ਯਾਨੀ ਕਿ ਸੋਲਾਂ ਮੌਤਾਂ ਹੋ ਗਈਆਂ ਤੇ ਸਰਕਾਰ ਬਿਲਕੁਲ ਸੁੱਤੀ ਪਈ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੱਲ ਬਠਿੰਡਾ ਵਿਖੇ ਸਨ, ਲੇਕਿਨ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਚਿੰਤਾ ਨਹੀਂ ਹੈ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪੰਦਰਾਂ ਮੌਤਾਂ ਕੱਲ ਤੱਕ ਹੋ ਗਈਆਂ ਸਨ, ਸੋਲ੍ਹਵਾਂ ਅੱਜ ਮਰ ਗਿਆ। ਪਰ ਇੱਕ ਵੀ ਬਿਆਨ ਨਾ ਤਾਂ ਜਿਹੜੇ ਪੰਜ ਮੰਤਰੀ ਸਹਿਬਾਨ ਨੇ ਜਿਨ੍ਹਾਂ ਦੇ ਮੂੰਹ ਤੇ ਬਿਲਕੁਲ ਟੇਪ ਲਾਈ ਵੀ ਹੈ ਉਹ ਬੋਲੇ ਹਜੇ ਤੱਕ, ਨਾ ਇਹਦੇ ਬਾਰੇ ਦੱਸਿਆ ਗਿਆ ਕਿ ਜ਼ਹਿਰੀਲੀ ਸ਼ਰਾਬ ਸੀ, ਕੀ ਸੀ, ਕਿਉਂ ਮੌਤ ਹੋਈ, ਇਹ ਦਾਰੂ ਆਈ ਕਿੱਥੋਂ, ਕਿੱਥੋਂ ਦੀ ਦਾਰੂ ਸੀ, ਇਹਦਾ ਜ਼ਿੰਮੇਦਾਰ ਕੌਣ ਹੈ।
ਮੈਂ ਇੱਧਰ ਉੱਧਰ ਦੀ ਗੱਲ ਨਾ ਕਰਕੇ ਮੈਂ ਇੱਕ ਹੀ ਸਵਾਲ ਪੁੱਛਣਾ ਚਾਹੁੰਦਾ, ਕੀ ਹਜੇ ਤੱਕ ਪਰਿਵਾਰਾਂ ਕੋਲੇ ਇਹਨਾਂ ਪੰਜ ਮੰਤਰੀਆਂ ਨੂੰ ਜਾਂ ਮੁੱਖ ਮੰਤਰੀ ਨੂੰ ਆਉਣ ਦਾ ਸਮਾਂ ਨਹੀਂ ਲੱਗਿਆ? ਔਰ ਕੀ ਇੱਕ ਵਾਰੀ ਵੀ ਕੋਈ ਬਿਆਨ ਜਾਰੀ ਕਰਦੇ? ਇਹ ਦੱਸਿਆ ਜਾ ਰਿਹਾ ਜਿਹੜਾ ਮੀਡੀਆ ਦੇ ਰਾਹੀਂ, ਹਾਲਾਂਕਿ ਪਰਿਵਾਰ ਵਾਲੇ ਨੇ ਕਿਹਾ ਕਿ ਦਾਰੂ ਇੱਥੇ ਹੀ ਸੀ, ਪੰਜਾਬ ਦੀ ਸੀ। ਉਹਨਾਂ ਨੇ ਕਿਹਾ ਕਿਸੇ ਨੇ ਜਾਣਬੁੱਝ ਕੇ ਵੀ ਉਹ ਹਰਿਆਣੇ ਦੀ ਸੀ, ਹਰਿਆਣੇ ਦੀ ਸੀ, ਪੰਜਾਬ ਦੀ ਸੀ, ਇਹਦੀ ਤਾਂ ਪੁਸ਼ਟੀ ਅਜੇ ਪਰਿਵਾਰ ਵਾਲੇ ਔਰ ਪਿੰਡ ਵਾਲੇ ਕਰਨਗੇ। ਪਰ ਲੇਕਿਨ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਦੇ ਗ੍ਰਹਿ ਵਿਖੇ, ਮਤਲਬ ਕਿ ਹਲਕੇ ਦੇ ਵਿੱਚ, ਜਿਹੜਾ ਬੰਦਾ ਖਜ਼ਾਨਾ ਮੰਤਰੀ ਹੈ, ਉਹਨਾਂ ਦੇ ਪਿੰਡ ਵਿੱਚ ਤੁਸੀਂ ਅੰਦਰ ਸੁਣ ਕੇ ਆਏ ਹੋ ਭੈਣ ਜੀ ਨੇ ਜੋ ਕਿਹਾ ਕਿ ਬਈ ਸ਼ਰੇਆਮ ਸਾਡਾ ਜੋ ਹੋਣਾ ਸੀ ਉਹ ਹੋ ਗਿਆ, ਅਗਾਂਹ ਵਾਸਤੇ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਸ ਪ੍ਰਕਾਰ ਦਾਰੂ ਵਿਕਦੀ ਹੈ, ਨਜਾਇਜ਼ ਦਾਰੂ, ਉਹ ਬੰਦ ਕਰਵਾ ਦਿੱਤੀ ਜਾਵੇ। ਸੋ ਮੈਂ ਸਮਝਦਾ ਕਿ ਬਹੁਤ ਹੀ ਮਾੜੀ ਘਟਨਾ ਵਾਪਰੀ ਹੈ। ਇਹਦਾ ਮਤਲਬ ਜੇ ਸੰਗਰੂਰ ਦੇ ਵਿੱਚ ਨਕਲੀ ਦਾਰੂ ਦਾ, ਜ਼ਹਿਰੀਲੀ ਦਾਰੂ ਦਾ, ਬੇਸਿਕਲੀ ਜ਼ਹਿਰੀਲੀ ਨਹੀਂ, ਇਹ ਨਕਲੀ ਦਾਰੂ ਹੈ ਜਿਹੜੀ ਮਾੜਾ ਘਰੇ ਬਣਦੀ ਹੈ ਜਾਂ ਇੱਧਰ ਉੱਧਰ ਲੋਕ ਸਮਗਲ ਕਰਦੇ ਆ ਤੇ ਫਿਰ ਉਹਨਾਂ ਦੇ ਟੈਗਿੰਗ ਲਾ ਕੇ ਵੇਚੀ ਜਾਂਦੀ ਹੈ। ਇਹ ਤਾਂ ਹਜੇ ਪੰਦਰਾਂ ਮਰੇ ਆ, ਦੂਜੇ ਪਤਾ ਨਹੀਂ ਕਿੰਨੇ ਕੁ ਤਕੜੇ ਹੋਣਗੇ ਜਿਹੜੇ ਕੋਈ ਘਰਾਂ ਦੇ ਵਿੱਚ ਬੋਤਲਾਂ ਲਵਾਈ ਜਾਂਦਾ ਹੈ, ਜਿਹੜੇ ਕੋਈ ਘਰਾਂ 'ਚ ਗੋਲੀਆਂ ਲਈ ਜਾਂਦੇ ਆ, ਕਿਉਂਕਿ ਇੱਕ ਸੁਨਾਮ ਦੀ ਘਟਨਾ ਵੀ ਇਕੱਲੇ ਪਿੰਡ ਦੀ ਤਾਂ ਹੈ ਨਹੀਂ ਹੈ। ਇਹਦਾ ਮਤਲਬ ਹੁਣ ਉਹ ਦਾਰੂ ਕਿੱਥੇ ਕਿੱਥੇ ਪਈ ਹੈ, ਕਿਸ ਪ੍ਰਕਾਰ ਦੀ, ਹਜੇ ਤੱਕ ਨਾ ਤਾਂ ਕਿਸੇ ਨੇ ਕੋਈ ਸਰਚ ਕੀਤੀ ਹੈ, ਨਾ ਇਹ ਸਰਕਾਰ ਨੇ ਦੱਸਿਆ ਵੀ ਇੰਨੀ ਦਾਰੂ ਉਹ ਬਰਾਮਦ ਕਰ ਲਈ ਗਈ ਹੈ। ਕੋਈ ਬਾਰਾਂ ਬੋਤਲਾਂ ਤਾਂ ਬਣੀਆਂ ਹੀ ਨਹੀਂ ਹੋਣੀਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਵੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਲੋਕਾਂ ਦੀਆਂ ਮੌਤਾਂ ਹੋਣ। ਪਰ ਮੈਂ ਇਹ ਵੀ ਦੱਸਣਾ ਚਾਹੁੰਦਾ, ਮੈਨੂੰ ਯਾਦ ਹੈ ਇੱਕ ਵਾਰੀ ਦੋ ਚਾਰ ਲੋਕਾਂ ਦੀ ਮੌਤ ਹੋ ਗਈ ਸੀ, ਸਰਕਾਰ ਵਿੱਚ ਕੇਜਰੀਵਾਲ ਸਾਹਿਬ ਨੇ ਕਿਹਾ ਸੀਗਾ ਕਿ ਇਹ ਸੀਬੀਆਈ ਸੇ ਜਾਂਚ ਹੋਣੀ ਚਾਹੀਏ, ਮੈਂ ਪਰਿਵਾਰੋਂ ਕੇ ਸਾਥ ਸਹਾਨੁਭੂਤੀ। ਮੈਂ ਇਹ ਤਾਂ ਨਹੀਂ ਕਹਿੰਦਾ ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ ਸਾਰੀਆਂ ਜਿਹੜੀਆਂ ਏਜੰਸੀਆਂ, ਚਾਹੇ ਉਹ ਪੰਜਾਬ ਦੀਆਂ ਏਜੰਸੀਆਂ ਤੇ ਚਾਹੇ ਉਹ ਦੇਸ਼ ਦੀਆਂ ਏਜੰਸੀਆਂ, ਉਹ ਲੋਕਤੰਤਰ ਨੂੰ ਮਾਰਨ ਲੱਗੀਆਂ ਹੋਈਆਂ। ਲੇਕਿਨ ਇਹਨਾਂ ਬੰਦਿਆਂ ਦੀ ਹਜੇ ਤੱਕ ਕੋਈ ਬਾਤ ਪੁੱਛਣ ਨਹੀਂ ਆਇਆ। ਮੈਂ ਸਿੱਧਾ ਸਿੱਧਾ ਮੁੱਖ ਮੰਤਰੀ ਪੰਜਾਬ ਨੂੰ ਔਰ ਜਿਹੜੇ ਖਜ਼ਾਨਾ ਮੰਤਰੀ ਨੂੰ ਇਸ ਗੱਲ ਦਾ ਜ਼ਿੰਮੇਵਾਰ ਠਹਿਰਾਉਣਾ ਹੈ ਇਹਨਾਂ ਮੌਤਾਂ ਦਾ। ਹਜੇ ਤੱਕ ਇਹਨਾਂ ਦੇ ਪਰਿਵਾਰਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਦਾਰੂ ਆਈ ਕਿੱਥੋਂ ਤੇ ਕਿੱਥੋਂ ਪਈ ਹੈ। ਸੋ ਇਹ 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 ਸ਼ਰਮ ਹੋਣੀ ਚਾਹੀਦੀ ਹੈ।
ਉਹਨਾਂ ਨੇ ਕਮੇਟੀ ਦਾ ਗਠਨ ਕਰਤਾ ਜੀ।
ਵੜਿੰਗ ਸਾਹਿਬ, ਮੌਤ ਹੁੰਦੀ ਆ ਬੰਦੇ ਦੀ, ਸੜਕ ਤੇ ਘੱਟੋ ਘੱਟ ਡੇਢ ਦੋ ਘੰਟੇ ਪਿਆ ਰਹਿੰਦਾ।
ਜਿਹੜੀ ਵਿਧਾ
ਪ੍ਰਸ਼ਾਸਨ ਕੋਲੇ ਐਂਬੂਲੈਂਸ ਤੱਕ ਨਹੀਂ ਸੀ ਜਿਹੜੀ ਇੱਥੇ ਤੱਕ ਲੈ ਕੇ ਆ ਸਕਦੀ।
ਮੁੱਖ
ਮਤਲਬ ਕਿ ਕਿੱਦਾਂ ਦੇ ਹਾਲਾਤ ਨੇ, ਪਰ ਸਿਵਲ ਸਰਜਨ ਫੋਨ ਨਹੀਂ ਚੱਕਦਾ ਕਿਸੇ ਦਾ।
ਦੇਖੋ, ਸਿਹਤ ਸਹੂਲਤਾਂ ਦੇ ਵਿੱਚ ਤਾਂ ਹੀ ਤਾਂ ਮੈਂ ਕਿਹਾ ਇਸ ਵਾਰੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੈਂ ਕਿਹਾ ਤੁਸੀਂ ਤਿੰਨ ਦਿਨ ਪਹਿਲਾਂ ਸੈਸ਼ਨ ਖਤਮ ਕਰਤਾ, ਗਵਰਨਰ ਐਡਰੈਸ ਤੇ ਇੱਕ ਦਿਨ ਦਾ ਇੱਕ ਦਿਨ ਦਾ ਬੋਲਣ ਦਾ ਮੌਕਾ, ਉਹ ਵੀ ਚਾਰ ਘੰਟੇ, ਬਜਟ ਤੇ ਤਿੰਨ ਚਾਰ ਘੰਟੇ। ਸਾਨੂੰ ਹਜੇ ਇਹਨਾਂ ਮੁੱਦਿਆਂ ਤੇ ਚਰਚਾ ਕਰਨੀ ਸੀ। ਪੰਜਾਬ ਦਾ ਜਿਹੜਾ ਸਿਹਤ ਇਨਫਰਾਸਟ੍ਰਕਚਰ ਹੈ, ਤੁਸੀਂ ਜੇ ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ, ਗ੍ਰਹਿ ਜ਼ਿਲ੍ਹੇ ਦੇ ਵਿੱਚ ਇਹ ਹਾਲਾਤ ਹੈ ਕਿ ਟੈਂਪੂ ਤੇ ਪਾ ਕੇ ਤੁਸੀਂ ਲਾਸ਼ ਨੂੰ ਲੈ ਕੇ ਆਏ ਹੋ, ਜਿਹੜਾ ਬੰਦਾ ਉੱਥੇ ਮਰਿਆ ਸੀ ਚੱਕ ਕੇ, ਤੁਹਾਡੇ ਕੋਲ ਐਂਬੂਲੈਂਸ ਨਹੀਂ ਉੱਥੇ ਪਹੁੰਚੀ। ਮੈਨੂੰ ਜੋ ਪਤਾ ਲੱਗਿਆ ਟੈਂਪੂ ਤੇ ਪਾ ਕੇ ਇੱਥੇ ਲਿਆਂਦੀ ਗਈ ਹੈ। ਤੇ ਫੇਰ ਫੇਰ ਪੂਰੇ ਪੰਜਾਬ ਦੇ ਹਸਪਤਾਲਾਂ ਦਾ ਕੀ ਹਾਲਾਤ ਹੋਣਗੇ? ਇਹ ਰੋਜ਼ਾਨਾ ਦਿਨ ਬ ਦਿਨ ਸਰਕਾਰ ਦੀ ਪੋਲ ਖੁੱਲਦੀ ਜਾਂਦੀ ਹੈ।
ਪ੍ਰਧਾਨ ਜੀ, ਪ੍ਰਸ਼ਾਸਨ
ਸੋ
ਪ੍ਰਧਾਨ ਜੀ, ਆਪਣੇ ਡੈਥਾਂ ਨੂੰ ਲੈ ਕੇ
ਨੇ ਇਨਕੁਆਇਰੀ ਬਿਠਾਈ ਆ, ਕਿਸ ਤਰ੍ਹਾਂ
ਮੈਂ
ਪਾਰਟੀ ਦਾ ਕੀ
ਦੇਖਦੇ ਹੋ?
ਦੇਖੋ, ਜਿਹੜੀ ਇਹਨਾਂ ਦੀ ਇਨਕੁਆਇਰੀ ਆ, ਉਹਦੇ ਤੇ ਤਾਂ ਧੇਲਾ ਵਿਸ਼ਵਾਸ ਨਹੀਂਗਾ।
ਐਕਸ਼ਨ ਹੋਊਗਾ?
ਇਨਕੁਆਇਰੀ ਕਰੀ ਆ ਉਹ, ਇਹ ਇਨਕੁਆਇਰੀ ਇਸ ਕਰਕੇ ਬਿਠਾਤੀ ਲੋਕਾਂ ਦੀਆਂ ਅੱਖਾਂ ਠੰਡਾ ਕਰਨ ਵਾਸਤੇ। ਉਹ ਲੋਕ ਧਰਨਾਕਾਰੀ ਬੈਠੇ ਆ ਉੱਥੇ, ਜੋ ਉਹਨਾਂ ਦੀਆਂ ਮੰਗਾਂ, ਪਿੰਡ ਵਾਲਿਆਂ ਦੀਆਂ ਮੰਗਾਂ ਕਮੇਟੀ ਵਾਲੇ ਤੁਹਾਨੂੰ ਦੱਸਣਗੇ ਜਿਹੜੇ ਸੇਵਾ 'ਚ ਲੱਗੇ ਹੋਏ ਆ ਉਦੋਂ ਦੇ। ਸੋ ਉਹ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜਿਹੜੀ ਇਹਨਾਂ ਨੇ ਆ ਕੋਈ ਬਣਾਈ ਹੈ ਇਨਕੁਆਰੀ ਦੀ ਕੋਈ ਕਮੇਟੀ ਬਣਾਈ ਹੈ, ਉਹ ਮੈਨੂੰ ਲੱਗਦਾ ਫਾਲਤੂ ਫਜ਼ੂਲ ਹੈ। ਇਹ ਕੋਈ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਇਹ ਆਰਡਰ ਕਰਨ, ਸਾਡਾ ਜਿਹੜਾ ਚੀਫ ਸੈਕਟਰੀ ਉਹ ਆਰਡਰ ਕਰੇ ਕਿ ਕਿਸੇ ਜੁਡੀਸ਼ਰੀ ਦੇ ਕਿਸੇ ਜੱਜ ਦੇ ਥੱਲੇ ਇਹ ਇਨਕੁਆਰੀ ਹੋਣੀ ਚਾਹੀਦੀ ਹੈ। ਘੱਟੋ ਘੱਟ ਸੈਸ਼ਨ ਲੈਵਲ ਦਾ ਜੱਜ ਹੋਣਾ ਚਾਹੀਦਾ ਜਿੱਥੇ ਇਨਕੁਆਰੀ ਹੋਵੇ ਤੇ ਪੜਤਾਲ ਹੋਵੇ ਤੇ ਗੁਨੇਗਾਰਾਂ ਨੂੰ ਸਜ਼ਾ ਮਿਲੇ ਤੇ ਜਿਹੜੇ ਵਿਚਾਰੇ ਚਲੇ ਗਏ ਆ ਉਹਨਾਂ ਨੂੰ ਸਰਕਾਰ ਕਿਸ ਬੰਨੇ ਲਾਵੇ, ਉਹਨਾਂ ਨੂੰ ਮੁਆਵਜ਼ਾ ਦੇਵੇ।
ਪ੍ਰਧਾਨ ਜੀ, ਇਹ ਵੀ ਚਰਚਾ ਵੀ ਕਿਸੇ ਸ਼ਰਾਬ ਡਿਸਟਿਲਰੀ ਵਾਲੇ ਨੂੰ ਬਚਾਉਣ ਦੀ ਕੋਸ਼ਿਸ਼
ਪ੍ਰਧਾਨ ਜੀ,
ਹਾਂ, ਚਰਚਾ ਨਹੀਂ ਹੈ, ਸ਼ਰਾਬ ਆਈ ਉੱਥੋਂ ਹੈ।
ਕੀਤੀ।
ਸ਼ਰਾਬ ਤਾਂ ਕਿਸੇ ਡਿਸਟਿਲਰੀ ਚੋਂ ਹੀ ਆਈ ਹੈ।
ਪ੍ਰਧਾਨ
ਔਰ ਅੱਜ ਕੱਲ ਕਿਤੋਂ ਨਾ ਕਿਤੋਂ ਜਾਂ ਤਾਂ ਕੋਈ ਘਰੇ ਡਿਸਟਿਲਰੀ ਲਾਈ ਬੈਠਾ ਹੈ ਤੇ ਜਾਂ ਫਿਰ ਸ਼ਰਾਬ ਉਸ ਵੱਡੀ ਫੈਕਟਰੀ ਚੋਂ ਕਿਤੇ ਆਈ ਹੈ। ਹਾਂ, ਇਹ ਚਰਚਾ ਹੈਗੀ ਹੈ। ਕੱਲ ਪਰਸੋਂ ਦਾ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਕਿ ਵੱਡੇ ਕਿਸੇ ਕਾਰੋਬਾਰੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਸਾਹਿਬ ਵੱਲੋਂ। ਪਰ ਮੈਂ ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ, ਇਹ ਚਰਚਾ ਹੈ ਬਹੁਤ ਜ਼ਿਆਦਾ, ਔਰ ਲੋਕਾਂ ਦੀ ਜਿਹੜੀ ਚਰਚਾ ਹੁੰਦੀ ਹੈ, ਦੰਦ ਕਥਾ ਹੁੰਦੀ ਹੈ, ਉਹਦੇ 'ਚ ਸੱਚਾਈ ਹੁੰਦੀ ਹੈ ਕਿਤੇ ਨਾ ਕਿਤੇ, ਉਹਨਾਂ ਨੂੰ ਪਹਿਲਾਂ ਪਤਾ
ਪ੍ਰਧਾਨ ਜੀ, ਡੈਥਾਂ
ਸੀਐਮ ਮਾਨ
ਹੁੰਦਾ।
ਨੂੰ ਲੈ ਕੇ
ਕੱਲ ਸੰਗਰੂਰ ਦੇ ਵਿੱਚ ਹੀ ਨਿਕਲ ਜਾਂਦੇ ਆ, ਭਵਾਨੀਗੜ੍ਹ ਵੀ ਰੁਕਦੇ ਆ, ਤੇ ਸੰਗਰੂਰ ਆਪਦੇ ਹਲਕੇ ਦੇ ਵਿੱਚ ਕਿੱਦਾਂ ਦਾ ਕਹਿਰ ਵਾਪਰ ਰਿਹਾ, ਉੱਥੇ ਕੋਈ ਧਿਆਨ ਨਹੀਂ।
ਯਾਰ ਮੈਂ ਤਾਂ ਕਹਿਣਾ ਚੀਫ ਮਿਨਿਸਟਰ ਕਮ ਸੇ ਕਮ ਬਿਆਨ ਦੇ ਦਿੰਦਾ, ਬਿਆਨ ਨਾ ਦਿੰਦੇ ਤਾਂ ਕਮ ਸੇ ਕਮ ਹੋਰ ਕੋਈ ਮੰਤਰੀ ਆ ਜਾਂਦਾ। ਇੱਥੇ ਪੰਜ ਮੰਤਰੀ ਪਏ ਆ, ਕੱਲ ਨੂੰ ਲੋਕਾਂ ਨੇ ਵੋਟਾਂ ਮੰਗਣ ਜਾਣੀਆਂ, ਦਿੜ ਵਿੱਚੋਂ ਪਚਵੰਜਾ ਹਜ਼ਾਰ ਵੋਟਾਂ ਦੇ ਲੋਕਾਂ ਨੇ ਫਰਕ ਨਾਲ ਤੁਹਾਨੂੰ ਜਿਤਾਇਆ ਹੈ, ਤੁਹਾਨੂੰ ਦੋ ਵਾਰ ਮੈਂਬਰ ਆਫ ਪਾਰਲੀਮੈਂਟ ਬਣਾਇਆ, ਕਮ ਸੇ ਕਮ ਇੱਕ ਬਿਆਨ ਕਿ ਮੈਂ ਕਿਸੇ ਕੰਮ 'ਚ ਹਾਂ, ਮੈਨੂੰ ਬੜਾ ਅਫਸੋਸ ਹੈ, ਇਹ ਜੋ ਵੀ ਹੋਇਆ ਮੈਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਲੋਕਾਂ ਦੇ ਸਾਹਮਣੇ ਕਰਕੇ ਦਿਆਂਗਾ, ਮੇਰੀ ਪੂਰੀ ਸਮਰਥਨ ਹੈ ਉਹਨਾਂ ਲੋਕਾਂ ਦੇ ਨਾਲ।
ਪ੍ਰਧਾਨ ਜੀ, ਡੈਥਾਂ ਨੂੰ ਲੈ ਕੇ ਤੁਹਾਡਾ ਕੀ ਐਕਸ਼ਨ ਹੋਊ ਪਾਰਟੀ ਦਾ?
ਦੇਖੋ, ਪਾਰਟੀ ਪਿੰਡ ਵਾਲਿਆਂ ਦੇ ਨਾਲ ਤੇ ਪਰਿਵਾਰ ਵਾਲਿਆਂ ਦੀਆਂ ਮੰਗਾਂ ਨਾ ਮੰਨੀਆਂ, ਜੇ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ, ਅਸੀਂ ਸਾਰੇ ਕਾਂਗਰਸੀ ਭਰਾ ਉਹਨਾਂ ਦੇ ਨਾਲ ਫਿਰ ਧਰਨੇ ਤੇ ਬੈਠਾਂਗੇ। ਅਸੀਂ ਇਸ ਕਰਕੇ ਹਜੇ ਕਿਸੇ ਪ੍ਰਕਾਰ ਦਾ ਪੋਲੀਟੀਕਲ ਪੋਲੀਟੀਕਲ ਡਿਸੀਜਨ ਨਹੀਂ ਲੈ ਰਹੇ, ਤਾਂ ਜੋ ਕਿਸੇ ਨੂੰ ਇਹ ਨਾ ਲੱਗੇ ਕਿ ਇਹ ਕੋਈ ਪੋਲੀਟੀਕਲ ਮਾਈਲੇਜ ਲੈਣਾ ਚਾਹੁੰਦੇ ਆ। ਮੈਂ ਕੱਲ ਨਹੀਂ ਆਇਆ, ਇਸ ਕਰਕੇ ਨਹੀਂ ਆਇਆ ਕਿ ਸ਼ਾਇਦ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਪਹੁੰਚੇਗਾ। ਫਰਜ਼ ਸਰਕਾਰ ਦੇ ਨੁਮਾਇੰਦੇ ਦਾ ਬਣਦਾ ਸੀ। ਮੈਂ ਅੱਜ ਆਇਆ ਚੱਲ ਕੇ, ਅੱਜ ਆਇਆ ਚੱਲ ਕੇ। ਮੇਰੇ ਕੋਲੇ ਸਮਾਂ ਹੈਗਾ, ਲੇਕਿਨ ਕਿਸੇ ਮੰਤਰੀ ਕੋਲੇ ਸਮਾਂ ਹੈ ਨਹੀਂਗਾ।
ਪ੍ਰਧਾਨ ਜੀ, ਉਹ ਤਾਂ ਸੋਸ਼ਲ ਮੀਡੀਆ ਤੇ ਗਾਣੇ ਗਾਉਂਦੇ ਦਿਖ ਰਹੇ ਸੀ।
ਉਹ ਭਾਈ, ਇਹ ਪਤਾ ਨਹੀਂ ਕਾਹਦਾ ਚਾਅ ਹੈ, ਤਾਂ ਹੁਣ ਉਹਨਾਂ ਨੂੰ ਪਤਾ ਲੱਗ, ਕਿਉਂਕਿ ਇੱਕ ਪਾਸੇ ਤਾਂ ਕੇਜਰੀਵਾਲ ਸਾਹਿਬ ਨੂੰ ਫੜ ਲਿਆ, ਇੱਕ ਆਹ ਪਤਾ ਨਹੀਂ ਗਾਣਾ ਉਹਨਾਂ ਨੇ ਕਿਉਂ ਗਾਇਆ ਜਾਂ ਨਹੀਂ ਗਾਇਆ, ਤਾਂ ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ।
ਉਹ ਤਾਂ ਗਾਇਕ ਨਾ ਜੀ, ਤਾਂ ਕਰਕੇ।
ਬਸ ਠੀਕ ਹੈ ਜੀ,
ਠੀਕ ਹੈ ਸਰ।